ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਜਿਵੇਂ ਕੋਈ ਬੰਦਾ ਬਿਮਾਰ ਹੈ, ਹਸਪਤਾਲ 'ਚ ਪਿਆ ਜਾਂ ਘਰੇ ਪਿਆ, ਤਹਿਸੀਲ ਦੇ ਵਿੱਚ ਜਾ ਨਹੀਂ ਸਕਦਾਗਾ, ਉਹ ਆਪਣੀ ਵਸੀਅਤ ਕਰਾਉਣਾ ਚਾਹੁੰਦਾ, ਰਜਿਸਟਰਡ ਵਸੀਅਤ ਕਰਾਉਣਾ ਚਾਹੁੰਦਾ, ਕੀ ਉਹ ਘਰ ਬੈਠੇ ਜਾਂ ਹਸਪਤਾਲ ਦੇ ਵਿੱਚ ਆਪਣੀ ਵਸੀਅਤ ਕਰਵਾ ਸਕਦਾ, ਇਸ ਬਾਰੇ ਗੱਲ ਕਰਾਂਗੇ। ਤੇ ਜਾਂ ਕੋਈ ਜੇਲ੍ਹ ਦੇ ਵਿੱਚ ਹੈ ਬੰਦ, ਕੀ ਉਹ ਜੇਲ੍ਹ ਦੇ ਵਿੱਚ ਬੰਦ ਵਿਅਕਤੀ ਵੀ ਆਪਣੀ ਰਜਿਸਟਰਡ ਵਸੀਅਤ ਕਰਵਾ ਸਕਦਾ ਤਹਿਸੀਲਦਾਰ ਨੂੰ ਬੁਲਵਾ ਕੇ, ਇਸ ਬਾਰੇ ਗੱਲ ਕਰਾਂਗੇ। ਬਹੁਤ ਹੀ ਛੋਟੀ ਵੀਡੀਓ ਤੇ ਬਹੁਤ ਹੀ ਆਸਾਨ ਸ਼ਬਦਾਂ ਦੇ ਵਿੱਚ ਗੱਲ ਕਰਾਂਗੇ। ਹੁਣ ਗੱਲ ਕਰਦੇ ਹਾਂ, ਜਿਵੇਂ ਕੋਈ ਵਿਅਕਤੀ ਹੈ, ਬਿਮਾਰ ਪਿਆ, ਹਸਪਤਾਲ 'ਚ ਪਿਆ ਜਾਂ ਘਰੇ ਪਿਆ, ਉਹ ਤਹਿਸੀਲ 'ਚ ਨਹੀਂ ਜਾ ਸਕਦਾਗਾ, ਪਰ ਉਹ ਜਿਹੜੀ ਉਹਦੀ ਜਾਇਦਾਦ ਹੈ ਉਹਦੀ ਵਸੀਅਤ ਕਰਾਉਣਾ ਚਾਹੁੰਦਾ ਹੈ, ਰਜਿਸਟਰਡ ਵਸੀਅਤ ਕਰਾਉਣਾ ਚਾਹੁੰਦਾ ਹੈ। ਰਜਿਸਟ੍ਰੇਸ਼ਨ ਐਕਟ ਦੀ ਧਾਰਾ ਅਠੱਤੀ ਦੇ ਤਹਿਤ ਇੱਕ ਐਪਲੀਕੇਸ਼ਨ ਦੇ ਕੇ, ਅਰਜੀ ਦੇ ਕੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਜਾਂ ਸਬ ਰਜਿਸਟਰਾਰ ਉਹਨਾਂ ਨੂੰ ਬੇਨਤੀ ਕਰਕੇ ਜਿੱਥੇ ਵੀ ਹੈ, ਘਰੇ ਹੈ ਜਾਂ ਹਸਪਤਾਲ ਦੇ ਵਿੱਚ ਹੈ, ਉੱਥੇ ਉਹ ਰਜਿਸਟਰਡ ਕਰਵਾ ਸਕਦਾ ਤਹਿਸੀਲਦਾਰ, ਨਾਇਬ ਤਹਿਸੀਲਦਾਰ ਜਾਂ ਸਬ ਰਜਿਸਟਰਾਰ ਤੋਂ। ਇਸੇ ਤਰ੍ਹਾਂ ਜੇ ਕੋਈ ਵਿਅਕਤੀ ਜੇਲ੍ਹ 'ਚ ਹੈ, ਉਹ ਆਪਣੀ ਰਜਿਸਟਰਡ ਵਸੀਅਤ ਕਰਾਉਣਾ ਚਾਹੁੰਦਾ ਹੈ, ਤਾਂ ਉਹ ਵਿਅਕਤੀ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ, ਸਬ ਰਜਿਸਟਰਾਰ ਨੂੰ ਐਪਲੀਕੇਸ਼ਨ ਦੇ ਕੇ ਆਪਣੀ ਜਿਹੜੀ ਵਸੀਅਤ ਹੈ ਉਹ ਰਜਿਸਟਰਡ ਕਰਵਾ ਸਕਦਾ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।